ਹਾਂਜੀ, ਅੱਜ ਆਪਾਂ ਬਹੁਤ ਸੋਹਣੇ ਪਸ਼ਮੀਨੇ ਦੇ ਸਰਦੀਆਂ ਲਈ ਕਲੈਕਸ਼ਨ ਲੈ ਕੇ ਆਏ ਹਾਂ। ਵਰਕ ਵਾਲੇ ਸੂਟ ਰਹਿਣਗੇ ਤੇ ਇਹ ਰਹੇਗਾ ਪਸ਼ਮੀਨਾ, ਘੇਰੇ ਤੇ ਤੁਹਾਨੂੰ ਵਰਕ ਮਿਲੇਗਾ, ਸਲੀਵਸ ਤੇ ਵੀ ਤੁਹਾਨੂੰ ਸੇਮ ਵਰਕ ਮਿਲੇਗਾ। ਇਹਨਾਂ ਸੂਟਾਂ ਤੇ ਬੋਰ ਬਿਲਕੁਲ ਨਹੀਂ ਆਏਗੀ। ਬਹੁਤ ਸੋਹਣੇ ਕਲਰ ਨੇ ਤੇ ਬਹੁਤ ਸੋਹਣਾ ਵਰਕ ਆ, ਨੀਟ ਐਂਡ ਕਲੀਨ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਵਿਦਆਊਟ ਦੁਪੱਟਾ ਇਹ ਸੂਟ ਰਹੇਗਾ। ਓਨਲੀ ਤੁਸੀਂ ਸੱਤ ਸੌ ਪੰਜਾਹ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। WhatsApp number ਆਪਣਾ ਦਿੱਤਾ ਹੁੰਦਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਰਹੇਗਾ ਪੰਜ ਮੀਟਰ ਗਲਾਸ ਬਰਬਰੀ ਦੇ ਵਿੱਚ, ਥ੍ਰੈਡ ਵਰਕ ਮਿਲੇਗਾ, ਬਾਜੂ ਤੇ ਵੀ ਤੁਹਾਨੂੰ ਵਰਕ ਮਿਲੇਗਾ। ਓਨਲੀ ਛੇ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਬਹੁਤ ਸੋਹਣੇ ਵਰਕ ਵਾਲੇ ਸੂਟ ਆਏ ਨੇ। ਇਹ ਕੋਲਕਾਤਾ ਕਾਟਨ ਰਹੇਗੀ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਮਸਲੀਨ ਦੀ ਬਾਟਮ, ਬਾਟਮ ਤੇ ਵਰਕ। ਓਨਲੀ ਛੇ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਪਸ਼ਮੀਨਾ ਦੇ ਸੂਟ ਨੇ, ਏਕੇ ਟੈਕਸ ਬ੍ਰਾਂਡ ਦਾ ਫੈਬਰਿਕ, ਢਾਈ ਮੀਟਰ ਸ਼ਰਟ, ਡਿਜੀਟਲ ਪ੍ਰਿੰਟ ਆਰੀ ਵਰਕ ਦੇ ਨਾਲ ਤੇ ਨਾਲ ਪਸ਼ਮੀਨਾ ਦੀ ਬਾਟਮ ਢਾਈ ਮੀਟਰ, ਨਾਲ ਤੁਹਾਨੂੰ ਸ਼ਾਵਲ ਮਿਲੇਗਾ। ਓਨਲੀ ਤੁਸੀਂ ਸੱਤ ਸੌ ਨੜਿਨਵੇਂ ਚ ਬਾਈ ਕਰ ਸਕਦੇ ਹੋ। ਨੈਕਸਟ ਰਹਿਣਗੇ ਗਲਾਸ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ ਵਰਕ ਵਾਲੀ, ਢਾਈ ਮੀਟਰ ਮਸਲੀਨ ਦੀ ਬਾਟਮ, ਬਾਟਮ ਤੇ ਵਰਕ, ਦੁਪੱਟਾ ਗਲਾਸ ਔਰਗੈਂਜ਼ਾ ਦਾ ਵਰਕ ਵਾਲਾ, ਚੌਦਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਨੇ। ਖਾਦੀ ਦੇ ਵਿੱਚ ਖਾਦੀ ਮਸਲੀਨ ਸੂਟ ਰਹੇਗਾ, ਪ੍ਰਿੰਟਡ ਡਿਜੀਟਲ ਪ੍ਰਿੰਟ ਸ਼ਰਟ ਤੇ ਇਸ ਦੇ ਨਾਲ ਖਾਦੀ ਦੀ ਹੀ ਬਾਟਮ ਰਹੇਗੀ। ਓਨਲੀ ਤੁਸੀਂ ਇਹ ਛੇ ਸੌ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਵਿਦਆਊਟ ਦੁਪੱਟਾ। ਬਹੁਤ ਸੋਹਣੇ ਪ੍ਰਿੰਟ ਨੇ। ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਦੋ ਬਾਈ ਕਰੋਗੇ ਤਾਂ ਤੁਹਾਨੂੰ ਗਿਆਰਾਂ ਸੌ ਚ ਮਿਲ ਜਾਣਗੇ, ਐਕਸਟਰਾ ਕੋਈ ਚਾਰਜਸ ਨਹੀਂ ਹੈ। ਨੈਕਸਟ ਇਹ ਵੀ ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ, ਮੈਚਿੰਗ ਸੂਟ ਨੇ। ਇਟਾਲੀਅਨ ਵੈਂਟਰ ਬਰਬਰੀ ਜੂਟ ਦੇ ਚੈੱਕ ਜੂਟ ਵਿੱਚ ਰਹੇਗਾ ਪ੍ਰਿੰਟਡ ਸ਼ਰਟ, ਬਾਟਮ ਪਲੇਨ ਮਿਲੇਗੀ ਇਟਾਲੀਅਨ ਵੈਂਟਰ ਬਰਬਰੀ ਜੂਟ ਚੈੱਕ ਦੇ ਵਿੱਚ। ਬੈਸਟ ਕੁਆਲਿਟੀ ਦਾ ਫੈਬਰਿਕ ਆ, ਵਿਦਆਊਟ ਦੁਪੱਟਾ। ਇੱਕ ਅੱਸੀ ਵੱਡੇ ਪੰਨੇ 'ਚ ਸ਼ਰਟ ਤੇ ਇੱਕ ਅੱਸੀ ਵੱਡੇ ਪੰਨੇ 'ਚ ਬਾਟਮ। ਓਨਲੀ ਪੰਜ ਸੌ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਬਹੁਤ ਸੋਹਣੇ ਸੂਟ ਆਏ ਹੋਏ ਨੇ। ਨੈਕਸਟ ਇਹ ਰਹੇਗਾ ਮੈਚਿੰਗ ਸੂਟ ਪਸ਼ਮੀਨਾ ਦੇ, ਪਿਓਰ ਪਸ਼ਮੀਨਾ ਦੇ ਵਿੱਚ, ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਆ ਤੇ ਇਹ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਵਿਦਆਊਟ ਦੁਪੱਟਾ, ਨਾਰਮਲ ਪਣੇ ਵਿੱਚ ਰਹੇਗਾ। ਸੱਤ ਸੌ ਪੰਜਾਹ ਪ੍ਰਾਈਸ ਆ। ਇਹ ਵੀ ਤੁਸੀਂ ਕੋਈ ਵੀ ਇਹਨਾਂ 'ਚ ਤੁਹਾਨੂੰ ਰੰਗ ਕਲਰ ਪਸੰਦ, ਪ੍ਰਿੰਟ ਪਸੰਦ ਆਉਂਦਾ, ਆਰਡਰ ਕਰ ਸਕਦੇ ਹੋ।
ਪਸ਼ਮੀਨੇ ਦੇ ਸੂਟ ਰਹਿਣਗੇ, ਢਾਈ ਮੀਟਰ ਸ਼ਰਟ ਤੇ ਇਸੇ ਨਾਲ ਢਾਈ metre bottom, plain printed shawl ਅਤੇ ਨਾਲ ਪ੍ਰਿੰਟਡ ਹੀ ਸ਼ਰਟ ਆ। ਓਨਲੀ ਤੁਸੀਂ ਛੇ ਸੌ ਨੱਬੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਗਰਮ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, ਬਹੁਤ ਬਹੁਤ ਧੰਨਵਾਦ ਜੀ।